ਅੱਜ ਤੱਕ ਮਾਤਰ ਨੂੰ ਪਤਾ ਨਹੀਂ ਛਾਂ ਮਤਾਂ ਕੀ ਕੁਝ ਹੋ ਜਾਣਾ ਕਿਹੜਾ ਕਿਹੜਾ ਦੌਰਾਂ ਪੈ ਜਾਣਾ ਜਿੱਤੀ ਵੱਡੀ ਜਾਇਨਿੰਗ ਹੋਣ ਲੱਗ ਗਈ ਹੈ ਸ਼ਾਇਦ ਉਹਦਾ ਟੱਪਰ ਵੀ ਉਹਨੂੰ ਵੋਟ ਨਾ ਪਾਵੇ ਵੇ ਅੱਜ ਸਮੋਸੇ ਵੀ ਮੈਨੂੰ ਨਹੀਂ ਲੱਗਦਾ ਅੱਜ ਤੋਂ ਬਾਅਦ ਚਲੂ ਕਈ ਸਰਕਾਰਾਂ ਬੜਾਈਆਂ ਨੇ ਤੇ ਕਈ ਸਰਕਾਰਾਂ ਢਾਈਆਂ ਨੇ ਕਿਉਂਕਿ ਗੱਲ ਸਰੋਪੇ ਪਾਉਣ ਦੀ ਨਹੀਂ ਗੱਲ ਇਹਨਾਂ ਦੇ ਸਨਮਾਨ ਦੀ ਹੈ ਕਿ ਸਾਨੂੰ ਪਤਾ ਕਿ ਸਾਡੇ ਦੇ ਪਰਚੇ ਵੀ ਹੋਣੇ ਅਕਲ ਤੱਕ ਇਹ ਚੰਗੇ ਸਨ ਅੱਜ ਤੋਂ ਬਾਅਦ ਇਹਨਾਂ 'ਚ ਨੁਕਸੀ ਨੁਕਸ ਲੱਭੜੇ ਬਾਦਲ ਸਾਹਿਬ ਸ਼ਾਇਦ ਤੁਹਾਨੂੰ ਨਾ ਅੱਜ ਦੀ ਜੁਆਇਨਿੰਗ ਦੀ ਅਹਿਮੀਅਤ ਨਹੀਂ ਥਲੇ ਸਮਝ ਆਈ ਹੈ ਤੁਸੀਂ ਵੇਖੋ ਜਿਹੜਾ ਕੈਂਡੀਡੇਟ ਹੈ ਜੋਸ਼ੀ ਸਾਹਿਬ ਦੇ ਖਿਲਾਫ ਮੈਨੂੰ ਲੱਗਦਾ ਉਹਦਾ ਸ਼ਾਇਦ ਹੁਣ ਅੱਜ ਦੇ ਜਿੱਡੀ ਵੱਡੀ ਜਾਇਨਿੰਗ ਹੋਣ ਲੱਗ ਗਈ ਹੈ ਸ਼ਾਇਦ ਉਹਦਾ ਟੱਬਰ ਵੀ ਉਹਨੂੰ ਵੋਟ ਨਾ ਪਾਵੇ ਵੇਖ ਕੇ ਕਿਉਂਕਿ ਇਹ ਛੋਟੀ ਮੋਟੀ ਜਾਇਨਿੰਗ ਨਹੀਂ ਵਜੀਰ ਹੈ ਹਾਂਜੀ ਹੱਥ 모ਸੇ ਵੀ ਮੈਨੂੰ ਨਹੀਂ ਲੱਗਦਾ ਅੱਜ ਤੋਂ ਬਾਅਦ ਚੱਲੂਗਾ ਤੁਸੀਂ ਇਹ ਵੇਖੋ ਉਹ ਮੌਕੇ ਦਾ ਵਜੀਰ 2.5 ਸਾਲ ਹਲੇ ਸਰਕਾਰ ਰਹਿੰਦੀ ਹੈ ਅਜਨਾਲਾ ਹਲਕਾ ਉਹਦਾ ਆਪਣਾ ਹਲਕਾ ਔਰ ਫੇਰ ਉਹਦੇ ਹਲਕੇ 'ਚ ਆ ਕੇ ਕੋਈ ਜਾਇਨਿੰਗ ਕਰਾ ਦੇਵੇ ਇਹ ਕਿਤੇ ਛੋਟੀ ਮੋਟੀ ਗੱਲ ਨਾ ਸਮਝ ਲਿਓ ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਜਿਹੜੇ ਇਹ ਬੰਦੇ ਜੁਆਇਨ ਕਰ ਰਹੇ ਆ ਇਹਨਾਂ ਦਾ ਰਿਕਾਰਡ ਆ ਪਿੰਡਾ 'ਚ ਇਹ ਬਹੁਤ ਹੀ ਕਾਬਲ ਲੋਕ ਨੇ ਜਿਨ੍ਹਾਂ ਨੇ ਪਿਛਲੇ ਸਮਿਆਂ 'ਚ ਕਈ ਸਰਕਾਰਾਂ ਬੜਾਈਆਂ ਨੇ ਤੇ ਕਈ ਸਰਕਾਰਾਂ ਢਾਈਆਂ ਨੇ ਔਰ ਮੈਂ ਦੂਜੀ ਗੱਲ ਬਾਦਲ ਸਾਹਿਬ ਤੁਹਾਨੂੰ ਦੱਸ ਦਿਆਂ ਵੇਹੇ ਨਾ ਤੁਹਾਨੂੰ ਅੱਜ ਪ੍ਰੋਗਰਾਮ ਕੱਲਾ ਜਨਾਲੇ ਦਾ ਹੀ ਕਰਨਾ ਚਾਹੀਦਾ ਸੀ ਕਿਉਂਕਿ ਗੱਲ ਸਰੋਪੇ ਪਾਉਣ ਦੀ ਨਹੀਂ ਗੱਲ ਇਹਨਾਂ ਦੇ ਸਨਮਾਨ ਦੀ ਹੈ ਜਿਹੜਾ ਅੱਜ ਸਰਕਾਰ ਹੁੰਦਿਆਂ ਕੱਲ ਰਾਤ ਤੱਕ ਮੈਨੂੰ ਪਤਾ ਹੈ ਰਾਤ ਤੱਕ ਇਹਨਾਂ ਨੂੰ ਦਬਕੇ ਵੱਜਦੇ ਰਹੇ ਮੁੱਖ ਮੰਤਰੀ ਤੱਕ ਦੇ ਫੋਨ ਆਉਂਦੇ ਰਹੇ ਕਿ ਭਾਈ ਤੁਸੀਂ ਪਾਰਟੀ ਨਾ ਛੱਡਿਓ ਨਹੀਂ ਤਾਂ ਬਹੁਤ ਵੱਡਾ ਮੇਰਾ ਨੁਕਸਾਨ ਹੋ ਜਾਣਾ ਮਗਰ ਇਹਨਾਂ ਦਾ ਜਿਗਰਾ ਵੇਖੋ ਇਹਨਾਂ ਨੂੰ ਇਹ ਵੀ ਪਤਾ ਅੱਜ ਦੀ ਜੁਆਇਨਿੰਗ ਤੋਂ ਬਾਅਦ ਮੈਨੂੰ ਕਿਉਂਕਿ ਮਿਲੇ ਸੀ ਮੈਨੂੰ ਕਹਿ ਕੇ ਗਏ ਕਿ ਸਾਨੂੰ ਪਤਾ ਹੈ ਕਿ ਸਾਡੇ ਦੇ ਪਰਚੇ ਵੀ ਹੋਣੇ ਆ ਕੱਲ ਤੱਕ ਇਹ ਚੰਗੇ ਸਨ ਅੱਜ ਤੋਂ ਬਾਅਦ ਇਹਨਾਂ 'ਚ ਨੁਕਸੀ ਨੁਕਸ ਲੱਭੜੇ ਕੱਲ ਤੱਕ ਇਹ ਮੰਤਰੀ ਦੀ ਗੱਡੀ 'ਚ ਸਨ ਤੇ ਅੱਜ ਤੋਂ ਬਾਅਦ ਇਹਨਾਂ 'ਚ ਹਰ ਤਰੀਕੇ ਦੀ ਇਹਨਾਂ ਦੀ ਇਨਕੁਆਇਰੀ ਵੀ ਖੁੱਲ ਜਾਣੀ ਆ ਮਗਰ ਅੱਜ ਹੱਕ ਸੱਚ ਵਾਸਤੇ ਪੰਜਾਬ ਦੀ ਬਿਹਤਰੀ ਵਾਸਤੇ ਬਾਦਰ ਇਲਾਕੇ ਦੀ ਤਰੱਕੀ ਵਾਸਤੇ ਕਿਸਾਨ ਭਰਾਵਾ ਤੇ ਖੇਤ ਮਜ਼ਦੂਰਾ ਦੇ ਹੱਕ ਵਾਸਤੇ ਮਲਾਜਮ ਵਪਾਰੀ ਅੱਜ ਹਰ ਉਸ ਵਰਗ ਵਾਸਤੇ ਜਿਹੜਾ ਸਰਕਾਰ ਤੋਂ ਆਹਤ ਹੈ ਉਹਨਾਂ ਦੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਅੱਜ ਇਹਨਾਂ ਨੇ ਆਪ ਦੀ ਸਿਆਸੀ ਜਿਹੜੀ ਤੁਸੀਂ ਕਹਿ ਲੋ ਹੋਲਦ ਕਹਿ ਲੋ ਜਾਂ ਪਛਾਣ ਅੱਜ ਦਾਤੇ ਲਾ ਗਈ ਆਮ ਤੌਰ ਤੇ ਤੁਸੀਂ ਕਿਹੇ ਨਗਰ 'ਚ ਚਲੇ ਜਾਓ ਨਾ ਤੇ ਉਹ ਕਹਿੰਦਾ ਕੋਈ ਨਾ ਵੋਟ ਤੈਨੂੰ ਪਾ ਦਿਆਂਗੇ ਸਾਲ ਹਲੇ ਹੈਗਾ 3 ਸਾਲ ਰਹਿੰਦੇ ਆ ਕੱਢ ਲੈਣ ਦੇ ਸਮਾਂ ਹੀ ਕਿਹਦੇ ਨਾ ਆ ਦੱਸੋ ਹੈ ਜੇ ਕਿੰਨੇ ਕੁ ਤੁਸੀਂ 117 ਹਲਕੇਾਂ 'ਚ ਫਿਰਦੇ ਹੋ ਦੱਸੋ ਕਿੱਥੇ ਇੱਥੇ ਏਡੀ ਵੱਡੀ ਗਿਣਤੀ 'ਚ ਕੋਈ ਜਾਇਨਿੰਗ ਕਿਸੇ ਇੱਕ ਹਲਕੇ 'ਚ ਹੋਈ ਆ ਠੀਕ ਆ ਲੋਕ ਆ ਰਹੇ ਆ ਕੋਈ ਆ ਜਾਂਦਾ ਕੋਈ ਮੌਕਾ ਪਰਸ ਚਲੇ ਜਾਂਦਾ ਮਗਰ ਤੁਸੀਂ ਇਹਨਾਂ ਦਾ ਜਿਗਰਾ ਵੇਖੋ ਹਕਮਰਾਨ ਦੇ ਮੌਕੇ ਤੇ 18 ਵਜ਼ੀਰਾ ਦੇ ਉਹਦੀ ਗੱਡੀ 'ਚ ਰਹਿਣ ਵਾਲੇ ਅੱਜ ਉਹਨੂੰ ਅਲਵਦਾ ਕਹਿ ਕੇ ਆਇਆ ਹਿੱਕ ਠੋਕ ਕੇ ਕਹਿ ਕੇ ਆਇਆ ਕਿ ਤੇਰੇ ਨਾਲ ਸਾਡਾ ਕੋਈ ਵਾ ਵਾਸਤਾ ਨਹੀਂ ਬੋਲੇ ਸੋਨਾ ਸ੍ਰੀ ਅਕਾਲ ਆਇਧਰ ਆ ਕੇ ਜਕਾਰਾ ਚੱਜ ਦਾ ਛੱਡ ਪਤਾ ਲੱਗੇ ਥਾ ਵਜੇ ਉਹਦੇ ਹਿੱਕ ਜਿਤਮਾਤਰ ਦੀ ਬੋਲੇ ਸੋਨ ਹਾ ਬਾਦਲ ਸਾਹਿਬ ਵਾਹੇ ਮੈਨੂੰ ਤਾਂ ਟਮਾਟਰ ਤੇ ਵੀ ਤਰਸ ਹੀ ਆਉਂਦਾ ਅਰਜਨਾਲੇ ਵਾਲੇ ਆਹ ਤੁਸੀਂ ਵੀ ਤਗੜੇ ਜਿਵੇਂ ਰਾਸ਼ਟਰਪਤੀ ਆਵੇ ਨਾ ਰਸ਼ੀਆ ਦਾ ਪੂਤਨ ਉਹ ਰਸ਼ੀਅਨ ਭਾਸ਼ਾ ਬੋਲਦਾ ਤੇ ਨਾਲ ਇੱਕ ਟ੍ਰਾਂਸਲੇਟਰ ਲਿਆਉਂਦਾ ਬੰਦਾ ਕਿ ਦੱਸਦਾ ਇੱਥੇ ਆ ਕੇ ਕਿ ਇਹ ਕੀ ਕਹਿ ਰਿਹਾ ਕਿਉਂਕਿ ਉਹ ਆਪਦੀ ਭਾਸ਼ਾ ਚ ਬੋਲਦਾ ਜੇ ਫਰਾਂਸ ਦਾ ਮਕਰੋਨ ਆ ਜਾਏ ਇੱਕ ਟ੍ਰਾਂਸਲੇਟਰ ਲੈ ਕੇ ਆਉਂਦਾ ਜਿਹੜਾ ਉਹਦੀ ਭਾਸ਼ਾ ਚ ਦੱਸਦਾ ਕਿ ਇਹ ਕੀ ਕਹਿ ਰਿਹਾ ਚਾਹੀਦਾ ਤੇ ਟਮਾਟਰ ਨਾਲ ਵੀ ਬੰਦਾ ਕਹੇ ਜਾ ਮੈਨੂੰ ਜਦੇ ਮੂੰਹ ਖੋਲਦਾ ਸਮਝ ਨਹੀਂ ਆਉਂਦੀ ਕੀ ਕੁਝ ਬੋਲ ਜਾਂਦਾ ਅੱਜ ਤਾਂ ਜਿਹੜਾ ਇਹ ਸ਼ਹਿਰ 'ਚ ਫਿਰਦਾ ਮੈਂ ਜੋਸ਼ੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਉਹ ਸ਼ਹਿਰੀਏ ਤਾਂ ਇਹਦਾ ਮੂੰਹ ਹੀ ਵੇਖਦੇ ਆ ਜੈਨਾ ਖੁੱਲਿਆ ਤਾਂ ਇਹ ਕਹਿੰਦਾ ਆਉਣਾ ਇੰਨਾ ਖੁੱਲਿਆ ਤਾਂ ਇਹ ਕਹਿੰਦਾ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਇਹ ਕਰਦਾ ਕੀ ਫਿਰਦਾ ਹਿੰਮਤ ਐ ਥੋੜੀ ਕਿ ਬਗੈਰ ਸਮਝੇ ਸੋਚੇ ਫੇਰ ਵੀ 2 2.5 ਸਾਲ ਤੁਸੀਂ ਉਹਦੇ ਨਾਲ ਘਟਲੇ ਛਿੰਦੇ ਇਹ ਬਰਮੇ ਔਰ ਮੈਨੂੰ ਪਤਾ ਉਹ ਤਾਂ ਮੈਨੂੰ ਉਹ ਕਿਹੜਾ ਭਾਸ਼ਣ ਪੁੜਿਆ ਇੱਕ ਆ ਕਿਥੇ ਇੱਕ ਦਿਨ ਭਾਸ਼ਣ ਦੇ ਹੀ ਜਾਵੇ ਜਨਾਲੇ ਚ ਸ਼ਰ ਲੁਕਪੈਣ ਦੀ ਸੀ ਮੈਨੂੰ ਲੱਗਦਾ ਚਾਚਾ ਜੀ ਜਰਾਵਰ ਜੀ ਜਨਾਲੇ ਦੀ ਗੱਲ ਹੀ ਸੀ ਨਾ ਜਦੋਂ ਲੁਕਪੈਣ ਦੀ ਸੀ ਕਹਿੰਦਾ ਆਜੋ ਆਜੋ ਜਨਾਲੇ ਵਾਲੇ ਆਜੋ ਤੁਸੀਂ ਕਹਿੰਦਾ ਕਿਹੜਾ ਲੁੱਕ ਵੇਖੀ ਆ ਅੱਜ ਲੋਕ ਪੈਂਦੀ ਐ ਮੈਂ ਕਮਾਲ ਹੋ ਗਈ ਯਾਰ ਮੰਤਰੀ ਦੇ ਹਾਲ ਔਰ ਕਾਬਲ ਕਿੰਨਾ ਕਿ ਤੁਸੀਂ ਅੰਦਾਜ਼ਾ ਲਾ ਲਓ ਕੀ ਮੁੱਖ ਮੰਤਰੀ ਨੇ ਇਹਨੂੰ ਜਦੋਂ ਇਹ ਵਜ਼ੀਰ ਬਣਿਆ ਇਹਦੇ ਕੋਲ ਕਿਹੜੇ ਕਿਹੜੇ ਮਹਿਕਮੇ ਸੀ ਇੱਕ ਤਾਂ ਪੰਚਾਇਤੀ ਰਾਜ ਇੱਕ ਐनिमल ਹਜਮੰਟਰੀ ਇੱਕ ਐਗਰੀਕਲਚਰ ਤੇ ਇੱਕ ਐਨਆਰਆਈ ਮਹਿਕਮਾ ਜੇ ਏਡਾ ਕਾਬਲ ਸੀ 2 ਸਾਲ ਦੇ ਅੰਦਰ ਅੰਦਰ ਇਹਦੇ ਤਿੰਨ ਵਿਭਾਗੇ ਛੱਡ ਗਏ ਇੱਕ ਐਨ ਆਰ ਆਈ ਵਜ਼ੀਰ ਰਹਿ ਗਿਆ ਜਿੱਦੀ ਫਾਈਲ ਹੀ ਕੋਈ ਨਹੀਂ ਆਉਂਦੀ ਮਤਲਬ ਜਿੱਦੀ ਘੁੱਗੀ ਮਾਰਨ ਦੀ ਲੋਟ ਲਈ ਦਫ਼ਤਰ 'ਚ ਬੈ ਕੇ ਮੱਕੀਆਂ ਹੀ ਮਾਰਦੇ ਆ ਹੋਰ ਕੋਈ ਬਾਲਾ ਕੰਮ ਨਹੀਂ ਰਹਿ ਗਿਆ ਜੇ ਕਾਬਿਲ ਹੁੰਦਾ ਜੇ ਚੰਗਾ ਬੰਦਾ ਹੁੰਦਾ ਜੇ ਇਹਦੇ ਪੱਲੇ ਪੱਲੇ ਕੋਈ ਗੋਲ ਹੁੰਦੇ ਤੇ ਕਿਥੇ ਮੁੱਖ ਮੰਤਰੀ ਆਪ ਦੀ ਬਜਾਰਤ ਤੋਂ ਇਹਦੇ ਵਿਭਾਗੇ ਘਟਾਉਂਦਾ ਇਹ ਇਹ ਦੇ ਵਧਾਉਂਦਾ ਮੇਰਾ ਕਹਿਣ ਦਾ ਭਾਵ ਕਿ ਮੁੱਖ ਮੰਤਰੀ ਸਾਹਿਬ ਵੀ ਸਮਝ ਗਏ ਕਿ ਇਹਦੇ ਪੱਲੇ ਕੁਝ ਨਹੀਂ ਮੈਨੂੰ ਲੱਗਦਾ ਉਹ ਵੀ ਗੜੋਂ ਹੀ ਲਾਉਣ ਦੇ ਹੁਣ ਤਰੀਕੇ ਨਾਲ ਕਿ ਹਰ ਜੂ ਮੁੜ ਕੇ ਕਹਿ ਦਾਂਗੇ ਅਸਤੀਫਾ ਦੇ ਦੇ ਤੈਨੂੰ ਲੋਕ ਨਹੀਂ ਚੱਲਦੇ ਅੱਜ ਜੋਤੀ ਸਾਹਿਬ ਨੂੰ ਵਧਾਈ ਹੈ ਕਿ ਜਿਹੜਾ ਮੋਟੇ ਇਹ ਵੱਜੜਾ ਸਭ ਤੋਂ ਵੱਡੀ ਜੱਤ ਜੋਸ਼ੀ ਸਾਹਿਬ ਅਜਨਾਲੇ ਹਲਕੇ 'ਚ ਉਹ ਥੋੜੀ ਕਰਾ ਕੇ ਆ ਇਹ ਸਮੁੱਚੀ ਟੀਮ ਨੇ ਜੰਨੀ ਲੋਕ ਇੱਥੇ ਬੈਠੇ ਆ ਇਹਨਾਂ ਨੇ ਤੁਹਾਡੀ ਜਿੱਤ ਕਰਾਉਣੀ ਆ ਸ਼ੁਭ ਬਾਲਾ ਇਸਲਾਮ ਸਮਰਾ ਸਾਹਿਬ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਵਧਾਈ ਆ ਕਿ بڑے ਛੋਟੇ ਜੇ ਸੱਦੇ ਚ ਬਾਦਲ ਸਾਹਿਬ ਗਰਮੀ ਵੇਖ ਲੋ ਕਿੰਨੀ ਆ ਲੋਕਾਂ ਨੂੰ ਰਜੇਵੇ ਵੀ ਨਹੀਂ ਕਿਸੇ ਪਾਰਟੀ ਨੇ ਕਿਸੇ ਪਾਰਟੀ ਨੇ ਚਾਹੇ ਉਹ ਰੂਲਿੰਗ ਪਾਰਟੀ ਆ ਆਮ ਆਦਮੀ ਚਾਹੇ ਉਹ ਭਾਜਪਾ ਚਾਹੇ ਉਹ ਕਾਂਗਰਸ ਹੈ ਮੈਂ ਕਹਿੰਦਾ ਇਹ ਤੋਂ ਅੱਤਾ ਹੀ ਇਕੱਠ ਕਰਕੇ ਵਿਖਾ ਦੇਣ ਮੈਂ ਬੜੀ ਪ੍ਰਾਪਤੀ ਸਮਝਾਂਗਾ ਉਹ ਜਿਹੜਾ ਅਮਰੀਕਾ ਤੋਂ ਆਇਆ ਭਾਜਪਾ ਨੇ ਕੈਂਡੀਡੇਟ ਭੇਜਿਆ ਉਹਦਾ ਤਾਂ ਇਹ ਹਾਲ ਆ ਉਹ ਵੋਟਾਂ ਮੰਗਦਾ ਮੰਗਦਾ ਕਈ ਵਾਰੀ ਰਮਦਾਸ ਹੀ ਟੱਪ ਗਿਆ ਉਹਨੂੰ ਮੋੜ ਕੇ ਲਿਆਉਣਾ ਪੈਂਦਾ ਭਾਜੀ ਹਲਕਾ ਦਾ ਪਿੱਛੇ ਮੁੱਕ ਗਿਆ ਹਾਲਾਤ ਇਹ ਨੇ ਮਿਲਦਾ ਅਮਰੀਕਾ ਤੇ ਆਇਆ ਚਾਹ ਤੂੰ ਇੰਗਲੈਂਡ ਨੂੰ ਚਲੇ ਜਾਣਾ ਅੱਜ ਮੈਂ ਉਹਦਾ ਭਾਸ਼ਣ ਵੇਖ ਰਿਹਾ ਸੀ ਵੈਸੇ ਤਾਂ ਵੱਡੇ ਸਮੁੰਦਰੀ ਸਾਹਿਬ ਵੀ ਮਹਿਸੂਸ ਕਰਦੇ ਹੋਣੇ ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪਹਿਲੇ ਉਹਨਾਂ ਲੋਕਾਂ ਜੋ ਸਨ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਜਦ ਹੋਦਚੇ ਆਈ ਉਹਨਾਂ ਦਾ ਯੋਗਦਾਨ ਸੀ ਅੱਜ ਉਹਨਾਂ ਦਾ ਪੋਤਰਾ ਉਹ ਵੀ ਸ਼ਰਮਸ਼ਾਰ ਹੋ ਰਿਹਾ ਉਹਨੇ ਕਿ ਅੱਜ ਉਹ ਆਰਐਸਐਸ ਦੀ ਸੋਚ ਤੇ ਜਾ ਕੇ ਭਾਜਪਾ ਦੀ ਝੋਲੀ ਚੜ ਗਿਆ ਜਿਹੜੀ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਉਲਟ ਚੱਲਣ ਵਾਲੀ ਸੋਚ ਹੈ ਮਗਰ ਅੱਜ ਮੈਂ ਭਾਸ਼ਣ ਵੇਖ ਰਿਹਾ ਸੀ ਬਾਦਲ ਸਾਹਿਬ ਹੁੰਦਾ ਦਾ ਆ ਅਖਬਾਰ ਚ ਲੱਗੀ ਆ ਵੱਡੀ ਖਬਰ ਕੀ ਕਹਿੰਦੇ ਇਹਨੂੰ ਕਿਸੇ ਨੇ ਪੁੱਛ ਲਿਆ ਪੱਤਰਕਾਰ ਨੇ ਕਿ ਛੋਟਾ ਪਿੰਡਾਂ ਚ ਵਿਰੋਧ ਬੜਾ ਹੋ ਰਿਹਾ ਕਿਸਾਨ ਵਿਰੋਧ ਕਰ ਰਿਹਾ ਕਹਿੰਦਾ ਨਾ ਕਹਿੰਦਾ ਕਿਸਾਨ ਨਹੀਂ ਵਿਰੋਧ ਕਰ ਰਹੇ ਇਹ ਕਹਿੰਦਾ ਐਂਟੀ ਨੈਸ਼ਨਲ ਲੋਕ ਨੇ ਇਹ ਗੁੰਡੇ ਨੇ ਇਹ ਲੋਕਾਂ ਦੇ ਆਪਣੇ ਮਕਸਦ ਲਈ ਇਹ ਉਹ ਲੋਕ ਵਰਵੋਧ ਕਰਦੇ ਆ ਜਿਹੜਾ ਦੇਸ਼ ਨੂੰ ਅੰਨ ਦਵੇ ਜਿਹੜਾ ਦੇਸ਼ ਵਾਸਤੇ ਕੁਰਬਾਨ ਹੋਵੇ ਜਿਨ੍ਹਾਂ ਦੀ ਸਟੇਜਾਂ ਤੋਂ ਜਿਨ੍ਹਾਂ ਵਾਸਤੇ ਜੈ ਜਵਾਨ ਜੈ ਕਿਸਾਨ ਦੇ ਨਾਰੇ ਲੱਗਦੇ ਹੋਣ ਅੱਜ ਉਹ ਲੋਕ ਜਿਹੜੇ ਇਹ ਦੇਸ਼ ਨੂੰ ਅੰਨ ਦੇ ਭੰਡਾਰ ਚ ਸਭ ਤੋਂ ਵੱਡਾ ਯੋਗਦਾਨ ਪਾਉਣ ਦੇਸ਼ ਨੂੰ ਮਜ਼ਬੂਤ ਕਰਨ ਅਜੋ ਦੇਵੋਸ਼ ਬਰੋਤੀ ਯੋਗੇ ਅਜੋ ਲੋਕ ਦੇਸ਼ ਦੇ ਉਲਟ ਜਾਣ ਵਾਲੇ ਹੋਗੇ ਤਾਂ ਸੋਚ ਜੇ ਦੇਸ਼ ਦੇ ਕਿਸਮਾ ਦਾ ਮੁੱਦਾ ਕੀ ਸੀ ਮੁੱਦਾ ਬੜਾ ਸੌਖਾ ਸੀ ਕਿ ਐਮਐਸਪੀ ਕਾਨੂੰਨ ਬਣ ਜੇ ਮੁੱਦਾ ਬੜਾ ਸੌਖਾ ਸੌਖਾ ਸੀ ਕਿ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋ ਜੇ ਮਗਰ ਜਦੋਂ ਗੱਲਾਂ ਮਸਲੇ ਹੱਲ ਨਹੀਂ ਹੋਏ ਅੰਨਦਾਤਾ ਦਿੱਲੀ ਜਾਣਾ ਚਾਹੁੰਦਾ ਸੀ ਦਿੱਲੀ ਜਾਣ ਨਹੀਂ ਦਿੱਤਾ ਰਾਜ ਇਹਨਾਂ ਦੇ ਗੋਲੀਆਂ ਟੈਂਕਾਂ ਉਹ ਅਤਰੂ ਕੈਸਾ ਨਾਲ ਇਹਨਾਂ ਤੇ ਦਾਗੇ ਗਏ ਇਹਨਾਂ ਨੂੰ ਰੋਕਿਆ ਗਿਆ ਅੱਜ ਮੈਂ ਭਗਵੰਤ ਮਾਨ ਨੂੰ ਟਾਊਟ ਕਿਉਂ ਕਹਿਣਾ ਇਹ ਪਾਜਪਾ ਦਾ ਟਾਊਟ ਦਾ ਬਾਦਲ ਸਾਹਿਬ ਦਿਨ ਦਾ ਗੱਠ ਜੋੜ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠ ਜੋੜ ਹੈ ਕਿ ਨਹੀਂ ਹੈ ਜੀ ਤੁਸੀਂ ਇਹ ਲਾ ਲਓ ਸਾਹਿਬ ਹਰਿਆਣੇ 'ਚ ਭਗਵੰਤ ਮਾਨ ਜਾਊ ਕਾਂਗਰਸ ਲਈ ਵੋਟਾਂ ਮੰਗੂ ਦਿੱਲੀ 'ਚ ਜਾਊ ਕਾਂਗਰਸ ਲਈ ਵੋਟਾਂ ਮੰਗੂ ਦੇਸ਼ ਦੇ ਕੋਨੇ-ਕੋਨੇ ਤੇ ਹਰ ਸੂਬੇ 'ਚ ਜਾਊ ਕਾਂਗਰਸ ਲਈ ਵੋਟਾਂ ਮੰਗੂ ਤੇ ਕਾਂਗਰਸ ਇਹਦੇ ਲਈ ਵੋਟਾਂ ਮੰਗੂਗਾ ਤੇ ਪੰਜਾਬ 'ਚ ਆ ਕੇ ਇਹ ਲੋਕਾਂ ਨੂੰ ਮੂਰਖ ਸਮਝਦੇ ਆ ਕਿ ਸਾਰੇ ਦੇਸ਼ 'ਚ ਤੁਸੀਂ ਇੱਕ ਦੂਜੇ ਦੀ ਸੁੱਖ ਮੰਗੋ ਤੇ ਪੰਜਾਬ 'ਚ ਆ ਕੇ ਲੋਕਾਂ ਨੂੰ ਧੋਖੇ 'ਚ ਰੱਖਣਾ ਚਾਹੁੰਦੇ ਆ ਫਿਟ ਮੈਚ ਖੇਡਦੇ ਆ ਇਹ ਕੈਂਡੀਡੇਟ ਇਸ ਤਰੀਕੇ ਨਾਲ ਦਿੱਤੇ ਨੇ 13 ਸੀਟਾਂ 'ਚ ਕਿ ਐ ਤਰ੍ਹਾਂ ਦੇ ਕੈਂਡੀਡੇਟ ਦਿਓ ਕਿ ਇਹ ਜਾਂ ਕਮਜ਼ੋਰ ਕੈਂਡੀਡੇਟ ਭਾਵੇਂ ਆਪ ਦਾ ਹੋਵੇ ਤੇ ਕਾਂਗਰਸ ਦਾ ਠੀਕ ਹੋਵੇ ਜੇ ਕਾਂਗਰਸ ਦਾ ਠੀਕ ਹੋਵੇ ਤੇ ਆਪ ਦਾ ਕਮਜ਼ੋਰ ਹੋਵੇ ਕਿ ਲੋਕਾਂ ਨੂੰ ਧੋਖੇ 'ਚ ਰੱਖ ਕੇ ਇਹ ਵੋਟਾਂ ਪੈ ਜਾਣ ਲੋਕ ਇਹਦੇ ਮੂਰਖ ਨਹੀਂ ਆ ਅੱਜ ਵੇਖੋ ਜੀ ਦਾ ਗੱਠਜੋੜ ਦਿਨ 'ਚ ਕਾਂਗਰਸ ਤੇ ਆਪ ਨਾਲ ਮੈਂ ਕਹਿੰਦਾ ਇਹ ਸਟਾਊਟ ਦਾ ਰਾਤ ਦਾ ਗੱਠਜੋੜ ਭਾਜਪਾ ਨਾਲ ਜੇ ਨਹੀਂ ਸੀ ਅੱਜ ਸ਼ੋਭ ਕਰਨ ਦੇ ਗੋਲੀ ਕਿਵੇਂ ਵੱਜ ਗਈ ਉਹ ਗੋਲੀ ਪੰਜਾਬ ਦੀ ਧਰਤੀ ਤੇ ਵੱਜੀ ਐ ਜਿਹੜਾ ਪ੍ਰਿਚਲਸੀ ਉਹਦੇ ਜਵਾੜਾ ਭੰਤਾ ਲੱਤਾ ਭੰਤੀਆ ਗੋਡੇ ਭੰਤੇ 250 ਤੋਂ ਵੱਧ ਕਿਸਾਰ ਆਹ ਹੁਣ ਅੰਦੋਲਨ ਚ ਜ਼ਖਮੀ ਹੋਇਆ ਪਰਚਾ ਇੱਕ ਨਹੀਂ ਦਿੱਤਾ ਹਾਈ ਕੋਰਟ ਨੂੰ ਖਚਾਈ ਕਰਨੀ ਪੈਗੀ ਕਿ ਸ਼ਬ ਕਰਨ ਦੇ ਜਿਹੜੀ ਗੋਲੀ ਵੱਜੀ ਸੀ ਉਹ লাশ ਉਹ ਉਹ ਸਰੀਰ ਕਿੱਥੋਂ ਬਰਾਮਦ ਹੋਇਆ ਤੇ ਕਹਿਣਾ ਪਿਆ ਕਿ ਉਹ ਪੰਜਾਬ ਦੀ ਧਰਤੀ ਤੋਂ ਬਰਮਦ ਹੋਇਆ ਫਿਰ 0 ਪੀ ਆਰ ਕਿਉਂ ਇਸ ਲਈ 0 ਐਫ ਆਰ ਸਾਜੀ ਦਰਜ ਕਰਨੀ ਪਈ ਕਿਉਂਕਿ ਭਾਜਪਾ ਨਾਲ ਮਿਲੀ ਭੁਗ ਸੀ ਇਹ ਤਾਂ ਆਉਣ ਵਾਲਾ ਏਕ ਦਾ ਦਛਿੰਦੇ ਆ ਜਦੋਂ ਮਾੜਾ ਜਾਂ ਭਾਜਪਾ ਦਾ ਦਮਕਾ ਵੱਜਿਆ ਰੀ ਇਹ ਭਗਵੰਤ ਨਹੀਂ ਇੱਥੋਂ ਲੱਭਣਾ ਔਰ ਮੇਰੇ ਵੀਰੋ ਅੱਜ ਤੁਸੀਂ ਪੰਜਾਬ ਦੀ ਇਹ ਜਰਖੇਸ ਧਰਤੀ ਦੇ ਸੂਰਬੀਰ ਯੋਧੇ ਤੇ ਬੈਠੇ ਹੋ ਬਾਰਡਰ ਦੇ ਲੋਕ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਕਿ ਇਸ ਬਦਲਾਵ ਲਈ ਵੋਟਾਂ ਪਾਈਆਂ ਸੱਜ ਅਜਵੇਂ ਇਹ ਬੜਾ ਵਧੀਆ ਚੱਲ ਰਿਹਾ ਸੋਸ਼ਲ ਮੀਡੀਆ 'ਚ ਬਦਲਾਵ ਦਾ ਮਤਲਬ ਕਹਿੰਦੇ ਗੱਲ ਕਹਿ ਕੇ ਬਦਲ ਜਾਣਾ ਵਾਕਏ ਗੱਲ ਸਹੀ ਆ ਮੁੱਕਰ ਜਾਣਾ ਮਗਰ ਮੈਂ ਤੁਹਾਨੂੰ ਪੁੱਛਦਾ ਕਿਥੇ ਜਾ ਕੇ ਘਰ ਜਾ ਕੇ ਵਿਚਾਰਿਓ ਜੇ ਪਿੰਡ 'ਚ ਇਹ ਜਾ ਬੰਦਾ ਆ ਜੇ ਤੇ ਮੈਨੂੰ ਲੱਗਦਾ ਕੋਈ ਉਹਨੂੰ ਮੂੰਹ ਨਾ ਲਾਵੇ ਆ ਪਗਵੰਤਾਨ ਦੀ ਗੱਲ ਵੇਖ ਲਓ ਬ੍ਰਹਮੇ ਆਪ ਦੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸੌਂ ਖਾਦੀ ਕਿ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ ਮੈਂ ਮੁੜ ਕੇ ਸ਼ਰਾਬ ਨਹੀਂ ਪੀਊਂਗਾ ਦੱਸੋ ਮੇਰੇ ਆ ਪੰਡਾਲ ਚ ਕਿੰਨੇ ਬੈਠੇ ਆ ਜਿਹੜੇ ਮਾਤਾ ਦੀ ਝੂਠੀ ਸੌਂ ਖਾ ਜਾਣ ਇੱਕ ਬੰਦਾ ਨਹੀਂ ਹੋਊਗਾ ਸਭ ਤੋਂ ਮਾੜਾ ਗਿਆ ਗੁਜਰਾ ਬੰਦਾ ਵੀ ਇਹ ਜੀ ਘਰਕਤਨੀ ਕਰੂਗਾ ਕਹਿੰਦੇ ਜਿਹੜਾ ਮਾ ਦਾ ਨਹੀਂ ਉਹ ਕਿਸੇ ਥਾਂ ਦਾ ਨਹੀਂ ਔਰ ਮੇਰੇ ਵੀਰੋ ਕੱਲੀ ਇਹ ਨਹੀਂ ਕੀ ਮਾਤਰਾ ਦੀ ਝੂਠੀ ਸੌ ਖਾਦੀ ਤਟ ਤਲਵੰਡੀ ਸਾਬੋ ਜਾ ਕੇ ਸ਼ਰਾਬ ਪੀ ਕੇ ਨਸਤ ਤਤਮਸਤਕ ਹੋਇਆ ਵੀਡੀਓ ਆਈ ਜਦੋਂ ਬਰਗਾੜੀ ਸ਼ਰਾਬ ਪੀ ਕੇ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਲੋਕਾਂ ਨੇ ਗੁਰਸਿੱਖਾਂ ਦੇ ਜਿਆ ਦੌੜਾਂ ਲਵਾਈਆਂ ਕਿ ਤੂੰ ਸ਼ਰਾਬ ਪੀ ਕੇ ਆਏ ਤਾਂ ਦਬਾ ਹੋ ਜਾ ਜਿਹੜਾ ਬੰਦਾ ਇਸ ਕਿਰਦਾਰ ਦਾ ਹੋਵੇ ਇਹ ਸੋਚਦਾ ਹੋਵੇ ਸਾਧ ਸੰਗਤ ਜੀ ਅੱਜ ਮੈਂ ਤੁਹਾਨੂੰ ਪੁੱਛਦਾ ਇੱਕ ਪਾਸੇ ਤੁਸੀਂ ਵੱਡੇ ਵੱਡੇ ਆਧਾਰਨ ਦਿੰਦੇ ਹੋ ਗੁਰੂ ਸਾਈਵਾਨਾ ਦੀ ਕੁਰਬਾਨੀ ਦੀ ਗੱਲ ਕਰਦੇ ਹੋ ਵੱਡੇ ਵੱਡੇ ਯੋਧਿਆਂ ਦਾ ਜ਼ਿਕਰ ਆਉਂਦਾ ਤੇ ਦੂਜੇ ਪਾਸੇ ਜਦ ਇਹਸ ਬਦਲਾਅ ਦੀ ਗੱਲ ਕਰਦੇ ਆ ਤੇ ਮਨ ਤੇ ਫਿਰ ਅਫਸੋਸ ਜ਼ਰੂਰ ਹੁੰਦਾ ਵੇਖੋ ਇੱਕ ਬੇਟੀ ਦਾ ਆਪਣੇ ਬਾਪ ਨਾਲ ਸਭ ਤੋਂ ਪਵਿੱਤਰ ਰਿਸ਼ਤਾ ਹੁੰਦਾ ਮਗਰ ਇਹਦੀ ਬੇਟੀ ਸ਼ੀਰਤਕੌਰ ਅੱਜ ਮੁੱਖ ਮੰਤਰੀ ਆ ਭਗਵਤਪਾਲ ਇਹਦੀ ਬੇਟੀ ਇੰਨੀ ਹਿੰਮਤ ਰੱਖਦੀ ਐ ਮੈਂ ਉਹਦੇ ਦਾ ਉਹਦਾ ਸਤਿਕਾਰ ਕਰਦਾ ਜਿਨੇ ਅੱਜ ਮੱਖ ਮੰਤਰੀ ਹੁੰਦਿਆ ਉਹਦੀ ਪਰਵਾਹ ਨਹੀਂ ਕੀਤੀ ਇਹ ਗੱਲ ਕਹੀ ਕਿ ਮੈਨੂੰ ਸ਼ਰਮ ਆਉਂਦੀ ਹੈ ਇਸ ਇਨਸਾਨ ਨੂੰ ਆਪ ਦਾ ਬਾਪ ਕਹਿੰਦੇ ਆ ਜੇ ਬੇਟੀ ਨੂੰ ਸ਼ਰਮ ਆਵੇ ਜਿਹੜਾ ਗੁਰੂ ਘਰ ਦੀਆਂ ਝੂਠਾਂ ਸੋਹਾਂ ਖਾਂਦਾ ਹੋਵੇ ਤੇ ਉਹ ਤੋਂ ਕਿਹੜੀ ਆਸ ਰੱਖੀ ਜਾ ਸਕਦੀ ਹੈ ਸਾਥ ਸੰਗਤ ਜੀ ਇਹਦੇ ਨਾਲ ਦੇ ਐਮਪੀ ਸਨ ਧਰਮਵੀਰ ਗਾਂਧੀ ਖਾਲਸਾ ਜੀ ਸਾਡੇ ਫਰੀਦਕੋਟ ਤੋਂ ਪ੍ਰੋਫੈਸਰ ਸਾਧੂ ਸਿੰਘ ਪੜੇ ਲਿਖੇ ਲੋਕ ਤਿੰਨਾਂ ਨੇ ਜਾ ਕੇ ਪਾਰਲੀਮੈਂਟ 'ਚ ਸਪੀਕਰ ਨੂੰ ਇਹ ਗੱਲ ਕਹਿਤੀ ਕਿ ਸਾਡੀ ਕੁਰਸੀ ਬਦਲ ਦਿਓ ਜਿੰਨੀ ਸ਼ਰਾਬ ਪੀ ਕੇ ਇਹ ਹਰਕਤਾ ਪੁੱਠੀਆਂ ਛਿੱਧੀਆਂ ਕਰਦਾ ਇਹਦੇ 'ਚੋਂ ਬੋਲਦੀਆਂ ਨਾਲ ਬੈਠੇ ਨੂੰ ਫਿਕਰ ਪਿਆ ਹੁੰਦਾ ਕਿ ਕਿਸੇ ਸਾਨੂੰ ਨਾ ਚੜ ਜੇ ਐਡਾ ਹਾਲ ਮਰਾ ਪੜਾ ਸੀ ਔਰ ਮੈਂ ਪੁਲਿਸ ਵਾਲੇ ਵੀਰਾਂ ਨੂੰ ਪੁੱਛਦਾ ਇਹ ਵਰਦੀ ਤਾਂ ਤੁਸੀਂ ਕਾਨੂੰਨ ਲਾਗੂ ਕਰਨਾ ਹੁੰਦਾ ਨਾ ਇਥੇ ਕਦਲ ਪੈਗ ਕਿਸੇ ਨੇ ਪੀਤਾ ਹੋਵੇ ਉਦੋਂ ਹੀ ਖਿਲਾਰ ਲੈਂਦੇ ਆ ਉਹਨੂੰ ਕਿ ਤੇਰੇ ਪੈਗ ਲੱਗੇ ਆ ਰੋਕ ਲੈ ਟਰੈਕਟਰ ਤੇਰਾ ਚਲਾਨ ਕਟਾਂਗੇ ਰੋਕ ਲੈ ਮੋਟਰਸਾਈਕਲ ਥਾਣੇ ਲੈ ਜਾਂਦੇ ਆ ਕਿ ਨਹੀਂ ਤੂੰ ਕਿਸੇ ਨੂੰ ਥੱਲੇ ਦੇ ਦੇਂਗਾ ਤੇ ਮੁੱਖ ਮੰਤਰੀ ਬੋਤਲ ਸ਼ਰਾਬ ਪੀ ਕੇ ਪੰਜਾਬ ਚ ਲਈ ਜਾਂਦਾ ਉਹਦਾ ਚਲਾਨ ਤੁਸੀਂ ਕਦੋਂ ਕਟਣਾ ਬੇੜਾ ਕਰ ਕਰਾਉਣਾ ਪੰਜਾਬ ਦਾ ਇਹ ਜੀ ਨੂੰ ਕਦੋਂ ਰੋਕਣਾ ਤੁਸੀਂ ਕਿ ਕਾਨੂੰਨ ਕੱਲੇ ਮਾਰੇ ਲਈ ਆ ਇਹ ਖਾਦੀ ਪੀਤੀ ਚ ਜੋ ਮਰਜ਼ੀ ਕਰੀ ਜਾਵੇ ਸਭ ਮਾਪ ਸਾਧ ਸੰਗਤ ਜੀ ਖਾਦੀ ਪੀਤੀ ਚ ਨੁਕਸਾਨ ਕਿਸੇ ਹੋਰ ਦਾ ਨਹੀਂ ਛੋੜਦਾ ਹੀ ਹੋਣਾ ਆ ਵੀਰ ਮੇਰੇ ਵੀਰ ਮਲਾਜਮ ਵੀਰ ਖਲੋਤੇ ਆ ਆ 20 ਦਿਨਾਂ ਇਹਨਾਂ ਨੂੰ ਹਾਲੇ ਪਤਾ ਨਹੀਂ ਤਨਖਾਹ ਮਿਲੀਆਂ ਕਿ ਨਹੀਂ ਮਿਲੀਆਂ ਕਹਿੰਦਾ ਕਰਜ਼ਾ ਮੁਕਤ ਕਰ ਦੂੰ ਕਰਜ਼ਾ ਮੁਕਤ ਤਾਂ ਕੀ ਕੀਤਾ 22 ਦਿਨ ਬੀਤ ਗਏ ਆ ਜੀ ਮਹੀਨੇ ਦੇ ਜਦ ਤੱਕ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਸੀ ਅੱਜ ਪੌਣੇ 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਚੜਾਤਾ ਹੈ ਔਰ ਪੰਜਾਬ 'ਚ ਇਹ ਕਿਸਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ ਇਚਲੀ ਮੁੱਦੇ ਬੜੇ ਨੇ ਇਹਨਾਂ ਦੀ ਇੱਕ ਬੀਬੀ ਅਨਮੋਲ ਗगन ਮੈਂ ਤਾਂ ਉਤੇ ਰਹਾ ਨੂੰ ਨਾਲ ਜਿਹੜੀ ਕਹਿੰਦੀ ਸੀ ਕਿ ਜੇ ਦਿੱਲੀ ਵਾਲਿਆਂ ਨੇ ਐਮਐਸਪੀ ਨਹੀਂ ਲਾਗੂ ਕੀਤੀ ਮੌਕਾ ਸਾਨੂੰ ਐ ਮਾਰਦੀਏ ਚੁਟਕੀਆਂ ਕਹਿੰਦਾ ਮੌਕਾ ਸਾਨੂੰ ਦਿਓ 2 ਮਿੰਟ 'ਚ ਐਮਐਸਪੀ ਲਾਗੂ ਕਰਾਂਗੇ ਮਿਲ ਗਈ ਜੀ ਐਮਐਸਪੀ ਮੋਦੀ ਨੇ ਤਾਂ ਦਿੱਤੀ ਨਹੀਂ ਬੀਬੀ ਦੇਗੀ ਮੈਨੂੰ ਲੱਗਦਾ ਬੋਲਦੇ ਨਹੀਂ ਜਨਾਲੇ ਵਾਲਿਓ ਇਹ ਟਮਾਟਰ ਦਾ ਅਸਰ ਤਾਂ ਨਹੀਂ ਦੱਸ ਦਿਓ ਮਿਲ ਗਈ ਜਿਹੜੀ ਕਹਿੰਦੀ ਸੀ ਕਿ ਮੁਆਵਜ਼ਾ ਆ ਕਿੰਨਾ ਘੜੇ ਮਾਰੀ ਹੋਈ ਆ ਮੌਸਮ ਦਾ ਖਰਾਬਾ ਕਦੇ ਕੁਛ ਕਦੇ ਕੁਛ ਇੱਕ ਵੀ ਖਰਾਬੇ ਦੇ ਜਿਹੜੇ ਕਹਿੰਦੇ ਸੀ ਗਰਦਾਬਰੀ ਮਗਰੋਂ ਹੋ 20000 ਰੁਪਈਆ ਪਹਿਲਾਂ ਆਇਆ ਜੀ ਕਿਸੇ ਨੂੰ ਹਰ ਕਿਸਮ ਨਾਲ ਝੂਠ ਔਰ ਝੂਠ ਬੋਲ ਕੇ ਵੋਟਾਂ ਲੈਣ ਵਾਲੇ ਅੱਜ ਉਹਨਾਂ ਤੋਂ ਸचेत ਹੋ ਜੋ ਚਾਹੇ ਮਲਾਜ਼ਮ ਹੈ ਚਾਹੇ ਖੇਤ ਮਜ਼ਦੂਰ ਹੈ ਚਾਹੇ ਵਪਾਰੀ ਹੈ ਚਾਹੇ ਇੰਡਸਟਰੀ ਹੈ ਅੱਜ ਹਰੇਕ ਦੀਆਂ ਚੀਕਾਂ ਨਿਕਲੀਆਂ ਪਈਆਂ ਲਾਉਂਡ ਆਰਡਰ ਤੇ ਕੀ ਹਾਲਾਤ ਹੈ ਸੁੱਧੂ ਮੂਸੇਵਾਲਾ ਦਿਨ ਦਿਹਾੜੇ ਮਾਰਤਾ ਹੁਣ ਸੁਪਰੀਮ ਕੋਰਟ ਕੇ ਜਾ ਕੇ ਕਹਿੰਦੇ ਆ ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਟੀ ਨਹੀਂ ਲਵਾਗੇ ਉਹਦੇ ਘਰ ਦੇ ਅੱਗੇ ਜੀ ਮੁੱਖ ਮੰਤਰੀ ਦੀ ਸੜਕ ਖੋਲਣੀ ਸੀ ਹਾਈ ਕੋਰਟ ਨੇ ਕਹਿਤਾ ਤੁਸੀਂ ਤਾਂ ਆਮ ਆਦਮੀ ਹੋ ਕਾਸ਼ ਨੀ ਇਹ ਸੜਕ ਕੋਲਤੀ ਜਾਵੇ ਜਾ ਕੇ ਇਹਨਾਂ ਦੇ ਐਡਵੋਕੇਟ ਜਨਰਲ ਸੁਪਰੀਮ ਕੋਰਟ ਚ ਕਹਿੰਦਾ ਜੇ ਸੜਕ ਖੁੱਲ ਗਈ ਤੇ ਕਿਤੇ ਸਿੱਧੂ ਮੂਸੇਵਾਲੇ ਆਂਗੂ ਸਾਡੇ ਮੁੱਖ ਮੰਤਰੀ ਦਾ ਨੁਕਸਾਨ ਨਾ ਹੋ ਜਾਵੇ ਮੰਨ ਗਏ ਕਿ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਸਿਕਿਉਰਿਟੀ ਘਟਾਉਣਾ ਮੁੜ ਕੇ ਉਹਦੀ ਖਬਰ ਦੇਣੀ ਤੇ ਫਿਰ ਇਹਨਾਂ ਤੇ ਪਰਚਾ ਕਿਉਂ ਨਹੀਂ ਇਤਸਲੀ ਗੱਲਾਂ ਇਹ ਜੀਆ ਬੜੀਆਂ ਨੇ ਸਮਝ ਆਸਤ ਨਹੀਂ ਜਾਂਦਾ ਕਿ ਮੈਂ ਲੰਮੀਆਂ ਗੱਲਾਂ ਕਰਾਂ ਮਗਰ ਬਾਦਲ ਸਾਹਿਬ ਇੱਕ ਮੈਂ ਸੁਚੇਤ ਜਰੂਰ ਕਰਨਾ ਚਾਹੁੰਦਾ ਇਹ ਭਾਜਪਾ ਦੇ ਵੀਰ ਆ ਜਾਖੜ ਸਾਹਿਬ ਦੀ ਖਬਰ ਲੱਗੀ ਆ ਸਾਰੀ ਅਖਬਾਰਾਂ ਚ ਲੱਗੀਆਂ ਨੇ ਜਾ ਕੇ ਇਲੈਕਸ਼ਨ ਕਮਿਸ਼ਨਰ ਨੂੰ ਕਹਿ ਰਿਹਾ ਕਿ ਸਾਨੂੰ ਜਿਹੜੇ ਦੇਸ਼ ਦਰੋਹੀ ਨੇ ਦੇਸ਼ ਵਿਰੋਧੀ ਲੋਕ ਨੇ ਸਾਨੂੰ ਉਹ ਪਿੰਡਾਂ ਚ ਨਹੀਂ ਜਾਣ ਦੇ ਰਹੇ ਔਰ ਮੈਂ ਇਸ ਨੂੰ ਇੱਕ ਬਹੁਤ ਵੱਡੀ ਸ਼ਰਾਰਤ ਸਮਝਦਾ ਇਥੇ ਇਹ ਨਾ ਹੋਵੇ ਕਿ ਪਿੰਡਾਂ 'ਚ ਇਹਨਾਂ ਦਾ ਵਿਰੋਧ ਹੈ ਲੋਕ ਇਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ ਇਹਨਾਂ ਨੂੰ ਪਸੰਦ ਨਹੀਂ ਕਰਦੇ ਇਹ ਆਨੇ ਬਹਾਨੇ ਨਾਲ ਇੱਥੇ ਇਲੈਕਸ਼ਨ ਗਾ ਨਾ ਕਰਾ ਦੇਣ ਹੁਣ ਇਹ ਸ਼ਰਾਰਤ ਸ਼ੁਰੂ ਹੋ ਗਈ ਹੈ ਕਿਉਂਕਿ ਜੰਮੂ ਕਸ਼ਮੀਰ 'ਚ ਵੀ ਅਨੰਤ ਲਾਗ ਦੀ ਸੀਟ ਤੇ ਕਲੈਕਸ਼ਨ ਇਸ ਚੱਕਰ 'ਚ ਗਾ ਪਾਤੀ ਗਈ ਸੀ ਕਿ ਮਾਹੌਲ ਠੀਕ ਨਹੀਂ ਵੋਟਰ ਨਹੀਂ ਮੰਗ ਪਾਰੇ ਭਾਜਪਾ ਦੇ ਭਾਜਪਾ ਦੇ ਵੀਰ ਮੋਟਾ ਤਾਂ ਤਾਂ ਮੰਗਣਗੇ ਜੇਕਰ ਤੂਤ ਕੋਈ ਸਿੱਧੀ ਰੱਖਣਗੇ ਜੇਕਰ ਤੂਤਾ ਹੀ ਪੁੱਠੀਆਂ ਤੇ ਭਾਈ ਲੋਕਾਂ ਨੇ ਤਾਂ ਸਵਾਲ ਕਰਨਾ ਜੇ ਦੇਸ਼ ਦਾ ਅੰਦਾਤਾ ਦਿੱਲੀ ਨਹੀਂ ਜਾ ਸਕਦਾ ਤੇ ਤੁਸੀਂ ਉਹ ਸੰਦਾਤਾ ਦੇ ਪਿੰਡ 'ਚ ਵੜ ਸਕਦੇ ਹੋ ਕੁਛ ਇਹਨੇ ਬਰਦਾਸ਼ਤ ਨਹੀਂ ਕਰਨੀ ਹੈ ਗੱਲਾਂ ਇਸ ਲਈ ਮੈਂ ਚਾਹੂੰਗਾ ਕਿ ਅੱਜ ਚੀਪ ਇਲੈਕਸ਼ਨ ਕਮਿਸ਼ਨਰ ਨੂੰ ਤੁਸੀਂ ਇਹ ਚਿੱਠੀ ਲਿਖੋ ਕਿ ਜੇ ਇਹ ਕਿਸਾਨ ਨਾਲ ਜਾ ਕੇ ਪਿੰਡਾਂ 'ਚ ਉਲਝਣਗੇ ਉਹਨਾਂ ਨੂੰ ਮਰਨਗੇ ਉਹ ਕਿ ਕਿਸਾਨ ਪਟਿਆਲੇ ਸ਼ਹੀਦ ਹੋ ਗਿਆ ਤੇ ਜੇ ਧੱਕੇਸ਼ਾਹੀ ਕਰਨਗੇ ਤੇ ਲੋਕਤੰਤਰ 'ਚ ਲੋਕਾਂ ਨੇ ਇਹ ਸਵਾਲ ਤਾਂ ਪੁੱਛ ਨਹੀਂ ਪੁੱਛਨੇ ਐ ਇਸ ਲਈ ਅੱਜ ਇੱਕ ਹੋਰ ਬੜੀ ਵਧੀਆ ਗੱਲ ਥੋੜਾ ਕਰਦਾ ਆ ਸੰਧੂ ਸਾਹਿਬ ਸੰਧੂ ਸਾਹਿਬ ਕਹਿੰਦਾ ਮੈਨੂੰ ਪਾ ਦਿਓ ਵੋਟਾਂ ਮੈਂ ਮਟਰਾਂ ਦਾ ਭਾ ਜਿਹੜਾ ਹੁਣ 25-30 ਰੁਪਏ ਮਿਲਦਾ ਮੈਂ 300 ਰੁਪਏ ਦੂੰ ਕਿਉਂ ਮਾਮਾ ਆ ਪ੍ਰਧਾਨ ਮੰਤਰੀ ਨੂੰ 10 ਸਾਲ ਹੋ ਗਏ 10 ਸਾਲਾਂ ਚ ਤਾ ਉਹਨੇ ਕੀਤਾ ਨਹੀਂ 350 ਜੇ ਕਦੇ ਕਣਕ ਝੋਨੇ ਦਾ ਭਾਅ ਇੰਟਰਨੈਸ਼ਨਲ ਮਾਰਕੀਟ 'ਚ ਵੱਧਦਾ ਸੀ ਬਾਸਮਤੀ ਦੇ ਰੇਟ ਵੱਧਦੇ ਸੀ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਸੀ ਤੁਸੀਂ ਤੁਹਾਡਾ ਪ੍ਰਧਾਨ ਮੰਤਰੀ ਐਕਸਪੋਰਟ ਬੰਦ ਕਰ ਦਿੰਦਾ ਸੀ ਔਰ ਮਾਰ ਕੀ ਨੂੰ ਪੈਂਦੀ ਸੀ ਇਸ ਅੰਨਦਾਤਾ ਨੂੰ ਪੈਂਦੀ ਸੀ ਜਿਹਨੂੰ ਮਸਾ ਕੋਈ ਮੌਕਾ ਆਉਂਦਾ ਸੀ ਜੇ ਫੂਡ ਦੀ ਸ਼ਾਰਟੇਜ ਆ ਤੇ ਰੇਟ ਵਧਨ ਦਾ ਤੇ ਜੇ 10 ਸਾਲ ਰੇਟ ਨਹੀਂ ਵਧਾਇਆ ਤੇ ਮਤਲਬ ਆਪ ਹੀ ਤੁਸੀਂ ਮੰਨਦੇ ਹੋ ਕਿ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਮਾੜੀ ਫਿਰ ਦੂਜਾ ਇੱਥੇ ਸ਼ਕੂਫਾ ਛੱਡਿਆ ਜੋਸ਼ੀ ਸਾਹਿਬ ਕਹਿੰਦੇ 800 ਕਰੋੜ ਦਾ ਲੋ ਪੈਸੇ ਲਿਆ ਕੇ ਦਊਂਗਾ ਮੈਂ ਧਿਆਨ ਨਾਲ ਪੜਿਆ ਉਹ ਕਾਗਜ਼ 800 ਕਰੋੜ ਦਾ ਕਹਿੰਦੇ ਲੋਨ ਦਵਾਂਗੇ ਲੋਨ ਮਤਲਬ ਹੋਰ ਕਰਜ਼ਾਈ ਵੜਾ ਦੇਾਂਗੇ ਤੇ ਕਰਜ਼ਾ ਵੀ ਉਹਨੂੰ ਮਿਲੂਗਾ ਜਿਹਦੇ ਕਾਗਜ਼ ਸਹੀ ਹੋਣਗੇ ਇਹ ਤਾਂ ਪੈਕੇਜ ਹੈ ਇਹਨਾਂ ਦੀ ਇਸ ਲਈ ਬਚ ਜੋ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਆ ਮੈਨੂੰ ਪਤਾ ਹੈ ਮੈਂ ਅੱਜ ਜਿੰਨਾ ਕੁਝ ਬੋਲ ਗਿਆ ਸਵੇਰੇ ਕਿਸੇ ਦਾਸ ਤੇ ਘਰੇ ਵੀ ਈਡੀ ਨਾ ਪੈ ਜੇ ਮੈਨੂੰ ਪਤਾ ਜੇ ਮੈਂ ਭਗਵੰਤ ਦੀ ਮਾੜੀ ਮੋਤੀ ਜੁਗਲੂ ਉਹਨੂੰ ਕਹਿ ਦਿੰਨਾ ਸਵੇਰੇ ਮੈਨੂੰ ਪੁਲਿਸ ਸੱਦ ਲੈਂਦੀ ਆ ਮਗਰ ਬਾਦਲ ਸਿੰਘ ਮੈਂ ਵੀ ਠੀਠ ਹੋਇਆ ਮੈਂ ਵੀ ਮਨ ਬਣਾਇਆ ਦੋ ਦੋ ਹੱਤਾਂ ਜਨਾਲੇ ਵਾਲੇ ਵੰਗ ਵੰਗ ਮੈਂ ਵੀ ਕਰਨੀ ਕਰਨੇ ਆ ਤੇ ਫੜਦਾ ਤੇ ਮੈਨੂੰ ਲਗਾ ਹਜ਼ਾਰਕ ਬੰਦਾ ਦਾ ਫੜਿਆ ਜਾਣਾ ਹੁਣ ਅੱਜ ਨਾਲੇ ਦੇ ਪ੍ਰੋਗਰਾਮ ਤੋਂ ਬਾਅਦ ਘਟੋ ਘਟ ਮੋਤਵਾਰ ਬੂਜੇ ਪਿੰਡਾਂ ਦੀ ਗੱਲ ਛੱਡ ਦਿਓ ਸਾਨੂੰ ਤਾਂ ਬਸ ਆਜੇ ਬਾਹ ਕੇ ਲੈ ਕੇ ਜਾਇਓ ਸਭ ਨੂੰ ਇਕੱਠੇ ਕਰਕੇ ਉੱਥੇ ਹੱਸੀ ਜਾਂਦਾ ਸੱਤਾ ਥੋੜਾ ਹੋਰ ਕਈ ਹੱਸਦੇ ਆ ਸਭ ਨੂੰ ਪਤਾ ਕਿ ਬੜਾਈ ਇੱਥੇ ਹੀ ਕੋਛੋੜਾ ਧੱਕੇਸ਼ਾਈ ਹੁੰਦੀ ਆ ਕੋਈ ਨਾ ਰੱਜ ਕੇ ਧੱਕਾ ਕਰਿਓ ਪੰਜਾਬ ਦੀ ਧਰਤੀ ਨੇ ਹਮੇਸ਼ਾ ਮੂੰਹ ਤੋੜਵਾ ਜਵਾਬ ਦਿੱਤਾ ਇਸ ਲਈ ਮੈਂ ਆਪਦੀ ਅਖੀਰਲੀ ਗੱਲ ਕਰਕੇ ਬੈਠਣ ਲੱਗਿਆ ਬਾਦਲ ਸਾਹਿਬ ਤੁਹਾਨੂੰ ਇੱਕ ਬੇਨਤੀ ਆ ਜੋਸ਼ੀ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਤੁਸੀਂ ਕੱਲੇ ਬਾਦ ਲੀਟਰ ਹੋ ਬਾਜ ਪਾ ਦੇ ਜਦੋਂ ਇਹ ਕਾਲੇ ਕਾਨੂੰਨ ਆਏ ਸੀ ਕੱਲਾ ਮੇਰਾ ਵੀਰ ਤੂੰ ਸੀ ਜਿਹਨੇ ਹਾ ਦਾ ਨਾਰਾ ਮਾਰਿਆ ਸੀ ਔਰ ਤੈਨੂੰ ਵੀ ਉਹ ਕੱਢ ਕੇ ਬਾਹਰ ਮਾਰਿਆ ਕਿ ਤੂੰ ਖੇਤ ਮਜ਼ਦੂਰਾ ਦੀ ਤੇ ਕਿਸਾਨੀ ਦੀ ਗੱਲ ਕਿਉਂ ਕਰਦਾ ਹੁਣ ਦੂਜੀ ਗੱਲ ਮੈਂ ਕਰਨ ਲੱਗਿਆ ਕੱਲੀ ਇਹਦੀ ਗੱਲ ਨਾ ਕਰੀ ਹੁਣ ਵਿਧਾਨ ਸਭਾ ਆਪਾਂ ਪਾਰਲੀਮੈਂਟ ਤੇ ਜਾ ਕੇ ਗੱਲ ਉਹਨਾਂ ਦੀ ਵੀ ਕਰੀ ਜਿਨ੍ਹਾਂ ਤੇ ਐਨਐਸਏ ਲੱਗੀ ਆ ਕੱਲ ਉਹਨਾਂ ਦੀ ਵੀ ਕਰੀ ਜਿਨ੍ਹਾਂ ਨੂੰ ਬੰਦੀ ਸਿੰਘਾਂ ਨੂੰ ਜੇ ਉਹ ਡਿਫਾਲਟਰ ਬਾਬੇ ਨੂੰ ਮੈਂ ਕਿਹਾ ਕਟਿਆ ਬਾਬੇ ਨੂੰ ਜਿਹਦੇ ਛਿੱਤਰ ਚਾਰ ਪੈੜੇ ਚਾਹੀਦੇ ਉਹ ਸਾਧ ਨੂੰ ਰਾਮ ਰੀਮ ਨੂੰ ਜੇ ਇਹ ਰੋਜ਼ ਛੁੱਟੀ ਦੇ ਸਕਦੇ ਆ ਤੇ ਫਿਰ ਬਾਈ ਬਲਵੰਤ ਸਿੰਘ ਰਾਜੋਆਣੇ ਨੂੰ ਭਾਈ ਪੁੱਲਰ ਨੂੰ ਜਿਨ੍ਹਾਂ ਨੂੰ 28-28 ਸਾਲ ਹੋ ਗਏ ਕੋਈ ਸਜ਼ਾ ਕੋਈ ਕਾਨੂੰਨ ਨਹੀਂ ਦੇਸ਼ ਦੁਨੀਆ 'ਚ ਜਿਹੜਾ ਤੁਸੀਂ 28-28 30 ਸਾਲ ਇਹਨਾਂ ਨੂੰ ਅੰਦਰ ਰੱਖ ਸਕਦੇ ਹੋ ਤੁਸੀਂ ਉਹਨਾਂ ਦੀ ਵੀ ਆਵਾਜ਼ ਬੁਲੰਦ ਕਰੋਗੇ ਕਰੋਗੇ ਕਿ ਨਹੀਂ ਕਰੋਗੇ ਛੱਡਾ ਜਕਾਰਾ ਬੋਲ ਈਸੋ ਨਿਹੋ ਸ੍ਰੀ ਅਕਾਲ ਅਚਲੀ ਇਹ ਆਸ ਉਮੀਦ ਨਾਲ ਕਿ ਜੋਸ਼ੀ ਮੇਰਾ ਵੀਰ ਇਹ ਵੀ ਇਹਦਾ ਵੀ ਟਾਪ ਗੇਅਰ ਤੇ ਚੱਲਦਾ ਗੱਡੀ ਇਹ ਵੀ ਸ਼ੇਰੜਾਉਣ ਨੂੰ ਬੇਨਤੀ ਲਾਉਂਦਾ ਉਦੋਂ ਸਰਕਾਰ ਆਪਣੀ ਸੀ ਜਦੋਂ ਰੋਜ ਉਲਝਦਾ ਸੀ ਕਦੇ ਇੱਧਰ ਧਰਨਾ ਕਦੇ ਉੱਧਰ ਧਰਨਾ ਹੁਣ ਅਗਲਾ ਧਰਨਾ ਤੇਰਾ ਪ੍ਰਧਾਨ ਮੰਤਰੀ ਦੇ ਹਿੱਕ ਤੇ ਲਵਾਉਣਾ ਔਰ ਪੰਜਾਬ ਖਾਤਰ ਲਵਾਉਣਾ ਲੋਕਾਂ ਨੂੰ ਪਤਾ ਲੱਗੇ ਬੱਟਰ ਵਾਲਿਆਂ ਨੂੰ ਕਿ ਇੱਥੋਂ ਬੁਲੰਦ ਆਵਾਜ਼ ਗਈ ਹੈ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਅਨਿਲ ਜੋਸ਼ੀ ਜਿਨੇ ਇਸ ਇਲਾਕੇ ਦੀ ਸੇਵਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਰਲ ਕੇ ਬਹੁਤ ਵੱਡੇ ਪੱਧਰ ਤੇ ਕੀਤੀ ਆ ਇਸ ਲਈ ਮੈਂ ਆਖੀਰਲੀ ਗੱਲ ਕਹਿ ਕੇ ਬੈਠਣ ਲੱਗਿਆ ਬੇ ਆਪਣੇ ਚਾਚਾ ਜੀ ਇੱਥੇ ਸੁਣ ਲੋ ਓਏ ਚਾਚਾ ਅੱਛਾ ਥੋੜੀ ਗੱਲੀ ਕਰਨ ਲੱਗਿਆ ਇੱਕ ਚਾਚਾ ਜੀ ਦੇ ਹਾਂ ਦਾ ਹੀ ਬੰਦਾ ਓਡੇ ਚਾਚਾ ਜੀ ਤੋਂ ਵੀ ਫੁੱਟ ਛੋਟਾ ਹੀ ਹੋਣਾ ਦਿੱਲੀੋਂ ਹੁਣ ਜੇਲ੍ਹ 'ਚ ਦਿੱਤਾ ਜਿਹਦਾ ਤੁਸੀਂ ਆਰਡਰ ਵੇਖਦੇ ਸੀ ਕਿ ਜਿਹੜੀ ਮਾਲ ਕੀ ਆਇਆ ਕਿ ਨਹੀਂ ਆਇਆ ਵੇਖੋ ਆਇਆ ਇੱਥੇ ਕਮਾਲ ਹੋ ਗਈ ਖੁਦ ਮੁਖਤਿਆਰੀ ਦੀ ਗੱਲ ਕਰਨ ਵਾਲੇ ਪੰਜਾਬ ਦੇ ਲੋਕ 90 90% ਕੁਰਬਾਨੀ ਦੇਣ ਵਾਲੇ ਪੰਜਾਬ ਦੇ ਲੋਕ ਦੇਸ਼ ਨੂੰ ਹੰਢਣ ਵਾਲੇ ਪੰਜਾਬ ਦੇ ਲੋਕ ਨੂੰ ਗਰੰਟੀ ਹੋ ਦਵੇ ਗਰੰਟੀ ਦੇਣ ਵਾਲਾ ਜੇਲ੍ਹ ਚ ਦਿੱਤਾ ਉਹਦੀ ਗਰੰਟੀ ਸੀ ਕਿ ਪਾ ਦਿਓ ਵੋਟ ਝਾੜੂ ਨੂੰ 2500 2500 ਪੈਨਸ਼ਨ ਮਿਲੂ ਦੱਸੋ ਮਿਲ ਗਈ ਜੀ 51000 ਸ਼ਗਨਕੀਮ ਮਿਲੂ ਮਿਲ ਗਈ ਜੀ ਜਿਹੜੇ ਕਹਿੰਦੇ ਸੀ ਅਸੀਂ ਸਕੂਲ ਬਣਾ ਦੇਾਂਗੇ ਕਾਲਜ ਬਣਾ ਦੇਾਂਗੇ ਹਸਪਤਾਲ ਬਣਾ ਦੇਾਂਗੇ ਬਣ ਗਏ ਜੀ ਬਣੇ ਕਿ ਨਹੀਂ ਬੜੇ ਹਾਂ ਇਹ ਜ਼ਰੂਰ ਹੈ ਭਗਵੰਤ ਮਾਨ ਨੂੰ ਇੱਕ ਸ਼ੌਕ ਹੈ ਵੱਡਾ ਸ਼ੌਕ ਹੈ ਪੈਗ ਲਾਉਣ ਦਾ ਸਕੂਲ ਤਾਂ ਖੋਲੇ ਨਹੀਂ ਕਾਲਜ ਖੋਲੇ ਨਹੀਂ ਹਸਪਤਾਲ ਖੋਲੇ ਨਹੀਂ ਮਗਰ 3000 ਨਵਾਂ ਸ਼ਰਾਬ ਦਾ ਠੇਕਾ ਖੋਲਤਾ ਸ਼ਰਾਬ ਦੀ ਵਿਕਰੀ ਭਗਵੰਤਬਾਨ ਨੇ ਵਧਾਤੀ ਜਿਹੜਾ ਲਾ ਕੇ ਤੋ ਕੀ ਗਾਣਾ ਸੀ ਆ ਲਾ ਕੇ ਦੋ ਪੈਗ ਹਾਂ ਦੱਸੀ ਲਾ ਕੇ ਦੋ ਪੈਗ ਬੱਲੀਏ ਹਾਂ ਲਾ ਕੇ ਦੋ ਪੈਗ ਬੱਲੀਏ ਤੇ ਲਾ ਕੇ ਪੈਗ ਬੱਲੀਏ ਤੇ ਦੇਖੋ ਪੰਜਾਬ ਦਾ ਕੀ ਬਾਣਾ ਬੱਜ ਜੋ ਇੱਕ ਲੋ ਕੋ ਜਿਨ੍ਹਾਂ ਨੇ ਗਰੰਟੀਆਂ ਝੂਠ ਦਿਆ ਗਰੰਟੀਆਂ ਗੱਲ ਕਰਕੇ ਕੋਈ ਵਾਅਦਾ ਪੂਰਾ ਨਹੀਂ ਕੀਤਾ ਇਸ ਲਈ ਇਹ ਸਾਸ਼ ਨਾਲ ਇਹ ਚ ਉਮੀਦ ਇਹ ਨਾਲ ਕਿ ਜਿਹੜੇ ਔਜਲਾ ਸਾਹਿਬ ਨੇ 10 ਸਾਲ 7 ਸਾਲ ਦੋ ਵਾਰ ਯੋਪੀ ਰਹੇ ਆ ਦਰਸ਼ਨ ਨਹੀਂ ਕਦੇ ਦਿੱਤੇ ਕਹਿੰਦੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ ਕੰਮ ਕੋਈ ਕੀਤਾ ਨਹੀਂ ਇਸ ਲਈ ਇਹ ਚ ਉਮੀਦ ਨਾਲ ਜਿਹਦਾ ਟਰੈਕ ਰਿਕਾਰਡ ਹੈ ਜਾਣ ਪਛਾਣ ਅੱਜ ਉਹਨੂੰ ਕਾਮਯਾਬ ਕਰੋਗੇ ਔਰ ਮੈਂ ਸਾਥ ਜੋਤ ਸਿੰਘ ਨੂੰ ਸਾਰੇ ਬੜੇ ਕਾਬਲ ਬੰਦੇ ਆ ਵੇਖੋ ਏਡੇ ਜਿਗਰੇ ਵਾਲਾ ਨਹੀਂ ਚੈਲਣਾ ਫੋਨ ਮੇਰੀ ਬੇਨਤੀ ਸੁਣਿਓ ਜੀ ਫੋਨ ਤੁਸੀਂ ਵੇਖਣ ਲੱਗ ਪਏ ਇਹ ਉਹ ਬੰਦਾ ਜਿਹਨੂੰ ਆਪਾਂ ਹਲਕਾ ਇਨਚਾਰਜ ਲਾਇਆ ਸੀ 2021 ਚ ਔਰ ਇਹ ਕਹਾਂ ਸੀ ਕਿ ਸਾਡੀ ਗੱਡੀ ਤੇ ਰਿਵਰਸ ਕਰਨੀ ਫਿਰ ਪਤਾ ਨਹੀਂ ਕਿੱਥੇ ਇਸੇ ਪਹਿਲੇ ਚ ਅੱਜ ਅੰਦਰ ਰੱਖਿਆ ਸੀ ਅੰਦਰ ਪ੍ਰੋਗਰਾਮ ਹੁਣ ਪਤਾ ਆ ਸੀ ਕਿ ਕਿੱਥੇ ਅੰਦਰ ਦਾ ਕੰਮ ਗੜਬੜ ਹੋਣਾ ਬਾਹਰ ਕਰ ਲਿਆ ਇਹਦੀ ਕਿ ਪ੍ਰੋਗਰਾਮ ਅੰਦਰ ਮਾਹੌਲ ਨਹੀਂ ਠੀਕ ਹੋਣਾ ਇਹਦੀ ਬਾਹਰ ਕਰ ਲਿਆ ਔਰ ਇਹਦੇ ਹੰਬਤ ਇਹਨੇ ਇੱਕ ਵਾਰੀ ਵੀ ਦੇਖੋ ਪਾਰਟੀ ਦੇ ਵਫਾਦਾਰ ਲੋਕਾਂ ਦਾ ਫਰਕ ਇੱਕ ਵਾਰੀ ਨਹੀਂ ਰੁੱਸਿਆ ਇਹ ਜੀ ਜਾਂ ਦੇਣ ਵਾਲੇ ਲੋਕ ਕਿਹਾ ਸਮਰਾ ਸਾਹਿਬ ਵੱਡੇ ਬੈਠੇ ਆ ਬਾਪੂ ਜੀ ਇਹ ਲੋਕ ਉਹ ਨੇ ਜਿਹੜੇ ਸ਼ਰੋਮਨੀ ਅਕਾਲੀ ਦਲ ਵਾਸਤੇ ਗੋਲੀ ਖਾਣ ਨੂੰ ਤਿਆਰ ਹੈ ਮਗਰ ਸ਼ਰੋਮਨੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਤਗੜੀ ਰਵੇ ਉਹਦੀ ਆਵਾਜ਼ ਬੁਲੰਦ ਰਵੇ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਰਵੇ ਇਹ ਉਹ ਜੇ ਜਜ਼ਬੇ ਵਾਲੇ ਲੋਕ ਹੈ ਇਹਨਾਂ ਨੇ ਫੇਰ ਮਿਹਨਤ ਕਰਕੇ ਜੇ ਤੁਸੀਂ ਮੌਕਾ ਦਿੱਤਾ ਅੱਜ ਏਡਾ ਵਧੀਆ ਪ੍ਰੋਗਰਾਮ ਕੀਤਾ ਇਹਨਾਂ ਦਾ ਖਾਸ ਸਤਿਕਾਰ ਪਿਆਰ ਜੋਤੀ ਸਾਹਿਬ ਤੇ ਤੁਹਾਡਾ ਫਰਜ਼ ਬਣਦਾ ਸਾਡਾ ਸਭ ਦਾ ਫਰਜ਼ ਬਣਦਾ ਇਹਨਾਂ ਨੂੰ ਦੇਣਾ ਔਰ ਇਸ ਆਸ ਉਮੀਦ ਨਾਲ ਮੈਂ ਦੋ ਵਾਰੀ ਕਹੂੰਗਾ ਚੋਰ ਨਿਸ਼ਾਨ ਲੱਕੜੀ ਆ ਬੋਲਦੇ ਨਹੀਂ ਯਾਰ ਕੀ ਚੱਕਰ ਹੈ ਚਾਹ ਪਕੌੜੇ ਦਾ ਫਰ ਦੇਖੋ ਇਹ ਨਹੀਂ ਗਰਮੀ ਦਾ ਅਸਰ ਹੈ ਹਾਂਜੀ ਗਰਮੀ ਉਹਨਾਂ ਨਿਕਲ ਜੂਗੀ ਗਰਮੀ ਅੱਜ ਤਮਾਤਰ ਨੂੰ ਪਤਾ ਨਹੀਂ ਸ਼ਾਮ ਤੱਕ ਕੀ ਕੁਝ ਹੋ ਜਾਣਾ ਕਿਹੜਾ ਕਿਹੜਾ ਦੌਰਾ ਪੈ ਜਾਣਾ